ਅੱਜ ਦਿੱਲੀ ਦੇ ਅੰਦਰ ਮਾਨਯੋਗ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਨਜਾਇਜ਼ ਈਡੀ ਵੱਲੋਂ ਕੀਤੀ ਗਈ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਕੀਤਾ ਜਾ ਰਿਹਾ ਔਰ ਪੰਜਾਬ ਤੋਂ ਹਜ਼ਾਰਾਂ ਦੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਲੰਟੀਅਰ, ਆਮ ਲੋਕ ਜਿਹੜੇ ਆ ਉਸ ਰੈਲੀ 'ਚ ਸ਼ਾਮਲ ਹੋਣ ਲਈ ਆਏ ਆ। ਅਸੀਂ ਵੀ ਰੈਲੀ 'ਚ ਸ਼ਾਮਲ ਹੋਣ ਲਈ ਆਏ ਆ। ਸੋ ਲਗਾਤਾਰ ਕੱਲ ਸ਼ਾਮ ਤੋਂ ਹੀ ਰਾਮਲੀਲਾ ਮੈਦਾਨ ਜਿਹੜਾ ਆ ਉਹ ਭਰਨਾ ਸ਼ੁਰੂ ਹੋ ਗਿਆ। ਸੋ ਅੱਜ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਲੋਕ ਕਾਫਲੇ ਬੰਨ੍ਹ ਕੇ ਔਰ ਇੱਕ ਗੁੱਸੇ ਦੀ ਭਾਵਨਾ ਨੂੰ ਮਨ 'ਚ ਲੈ ਕੇ ਜਿਹੜਾ ਉਹ ਅੱਜ ਦਿੱਲੀ 'ਚ ਪਹੁੰਚ ਰਹੇ ਆ। ਸੋ ਇਹ ਇੱਕ ਬਹੁਤ ਵੱਡਾ ਚੁਣੌਤੀ ਹੈ ਦੇਸ਼ ਦੇ ਲੋਕਾਂ ਦੇ ਸਾਹਮਣੇ ਤੇ ਖਾਸ ਕਰਕੇ ਸ੍ਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਉਸ ਵੇਲੇ ਹੁੰਦੀ ਹੈ ਜਦੋਂ ਦੇਸ਼ ਲੋਕਤੰਤਰ ਦੇ ਇੱਕ ਬਹੁਤ ਵੱਡੇ ਉਤਸਵ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਿਹਾ, ਭਾਵ ਚੋਣ ਪ੍ਰਕਿਰਿਆ ਆਰੰਭ ਹੋ ਚੁੱਕੀ ਹੈ, ਚੋਣ ਜਾਬਤਾ ਲੱਗਿਆ। ਸੋ ਇਹ ਤੋਂ ਸਾਬਤ ਹੁੰਦਾ ਕਿ ਮੋਦੀ ਨੂੰ ਕਿੰਨਾ ਡਰ ਹੈ ਸ੍ਰੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਲੋਕਪ੍ਰਿਯਤਾ, ਜਿਹੜੀ ਉਹਨਾਂ ਦੀ ਹਰਮਨ ਪਿਆਰਤਾ ਜਿਹੜੀ ਸਾਰੇ ਦੇਸ਼ ਦੇ ਅੰਦਰ ਲਗਾਤਾਰ ਵੱਧ ਰਹੀ ਹੈ। ਸੋ ਭਾਜਪਾ ਨੂੰ ਉਸ ਡਰ ਤੋਂ, ਉਸ ਖਤਰੇ ਤੋਂ ਜਿਹੜਾ ਆ ਸ੍ਰੀ ਅਰਵਿੰਦ ਕੇਜਰੀਵਾਲ ਤੋਂ ਹੈ, ਉਹਨੂੰ ਉਹ ਦਬਾਉਣਾ ਚਾਹੁੰਦੇ ਆ। ਸੋ ਇਹ ਭਾਰਤ ਦੇਸ਼ ਹੈ, ਇਸ ਦੇਸ਼ ਨੇ ਬਹੁਤ ਕੁਝ ਦੇਖਿਆ। ਇਸ ਦੇਸ਼ ਨੇ ਔਰੰਗਜ਼ੇਬ ਦੇਖਿਆ, ਇਸ ਦੇਸ਼ ਨੇ ਬਹੁਤ ਅੰਗਰੇਜ਼ ਦੇਖੇ ਆ। ਇਸ ਦੇਸ਼ ਨੇ जब जब जुल्म हुआ है तब तब लोगों ਨੇ ਜ਼ੁਲਮ ਕੇ ਖਿਲਾਫ ਜਿਹੜੀ ਲੜਾਈ ਲੜੀ ਆ। ਸੋ ਪੰਜਾਬ ਦੀ ਧਰਤੀ ਤੋਂ ਵੀ ਜਿੱਥੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਸਾਰਾ ਦੇਸ਼ ਲੜ ਰਿਹਾ, ਬਹੁਤ ਵੱਡਾ ਗੁੱਸਾ ਪੰਜਾਬ ਦੇ ਅੰਦਰ ਵੀ। ਸੋ ਤੁਸੀਂ ਦੇਖੋਗੇ ਅੱਜ ਲੱਖਾਂ ਦੀ ਗਿਣਤੀ ਲੋਕ ਜਿਹੜੇ ਇਸ ਗ੍ਰਿਫਤਾਰੀ ਦਾ ਵਿਰੋਧ ਕਰਨ ਲਈ ਆ ਰਹੇ ਔਰ ਇੰਡੀਆ ਗਠਬੰਧਨ ਦੇ ਜਿਹੜੇ ਵੱਡੇ ਭਾਈਵਾਲ ਨੇ, ਉਹਨਾਂ ਦੇ ਟਾਪ ਲੀਡਰ ਵੀ ਜਿਹੜੇ ਆ ਉਹ ਅੱਜ ਰੈਲੀ 'ਚ ਸ਼ਾਮਲ ਹੋਣ ਲਈ ਆ ਰਹੇ ਆ। ਸੋ ਅਸੀਂ ਦੇਸ਼ ਦੇ ਲੋਕਾਂ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦੇ ਆ ਕਿ ਸਾਡੇ ਦੇਸ਼ ਦੀਆਂ ਜਿਹੜੀਆਂ ਡੈਮੋਕ੍ਰੇਟਿਕ ਕਦਰਾਂ ਕੀਮਤਾਂ ਨੇ, ਜਿਹੜੀਆਂ ਸੰਵਿਧਾਨ ਦੀਆਂ ਗਾਈਡਲਾਈਨ ਨੇ, ਜਿਹਨੂੰ ਕੇਂਦਰ ਦੀ ਮੋਦੀ ਸਰਕਾਰ ਲਗਾਤਾਰ ਪੈਰਾਂ ਥੱਲੇ ਮਧੋਲ ਰਹੀ ਆ, ਉਹਦੀ ਸੁਰੱਖਿਆ ਲਈ, ਉਹਦੀ ਰਾਖੀ ਦੇ ਲਈ ਆਮ ਆਦਮੀ ਪਾਰਟੀ ਇੰਡੀਆ ਗਠਬੰਧਨ ਮੈਦਾਨ ਦੇ ਵਿੱਚ ਹੈ ਔਰ ਇਹਨਾਂ ਲੋਕ ਸਭਾ ਚੋਣਾਂ ਦੇ ਅੰਦਰ ਵੀ ਲੋਕ ਇਸ ਕਾਰਪੋਰੇਟ ਪੱਖੀ ਕੇਂਦਰ ਸਰਕਾਰ ਨੂੰ ਔਰ ਗਰੀਬ ਨੌਜਵਾਨ, ਵਿਦਿਆਰਥੀ, ਮਹਿਲਾ, ਆਮ ਲੋਕਾਂ ਦੇ ਵਿਰੋਧੀ ਜਿਹੜੀ ਸਰਕਾਰ ਹੈ ਇਹਨੂੰ ਚਲਦਾ ਕਰਨਗੇ ਔਰ ਦੇਸ਼ ਦੇ ਅੰਦਰ ਇੱਕ ਨਵੇਂ ਰਾਜਨੀਤਿਕ ਜਿਹੜਾ ਉਹ ਸਿਸਟਮ ਦਾ ਉਦੈ ਹੋਏਗਾ। ਸੋ ਆਮ ਆਦਮੀ ਪਾਰਟੀ ਦੀ ਵੱਡੀ ਭੂਮਿਕਾ ਦੇ ਵਿੱਚ ਹੋਏਗੀ, ਮੈਂ ਕਹਿਣਾ ਚਾਹੁੰਦਾ।
क्या लगता है कि सर, इस गठबंधन महारैली के द्वारा कहीं ना कहीं जो इंडिया गठबंधन का प्रचार है लोकसभा चुनाव का, उसका आगाज हो चुका है?
नहीं, लोकसभा का आगाज तो काफ़ी दिन पहले हो चुका है, ਲੇਕਿਨ ਜੇ ਰੈਲੀ ਵਾਸਤਵ ਦੇ ਵਿੱਚ ਮੋਦੀ ਸਰਕਾਰ ਦੇ ਧੱਕੇ ਦੇ ਖਿਲਾਫ ਹੈ। ਇਹ ਜਿਹੜਾ ਇੰਡੀਆ ਗਠਬੰਧਨ ਅੱਜ ਇੱਥੇ ਜੁੜ ਰਿਹਾ ਆ, ਇਹ ਜਿਹੜਾ ਮੋਦੀ ਸਰਕਾਰ ਦਾ ਧੱਕਾ ਆ, ਜਿਹੜਾ ਸੰਵਿਧਾਨ ਵਿਰੋਧੀ ਕੰਮ ਕਰ ਰਿਹਾ, ਜਿਹੜਾ ਪਾਰਲੀਮੈਂਟਰੀ ਜਿਹੜੀ ਰੂਲਸ ਨੇ ਉਹਦੇ ਵਿਰੋਧੀ ਕੰਮ ਕਰ ਰਿਹਾ ਔਰ ਲਗਾਤਾਰ ਆਪਣੇ ਵਿਰੋਧੀਆਂ ਨੂੰ ਜੇਲ੍ਹਾਂ 'ਚ ਸੁੱਟ ਰਿਹਾ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਟੌਪ ਲੀਡਰਾਂ ਨੂੰ ਜਿਸ ਤਰ੍ਹਾਂ ਉਹਨਾਂ ਨੇ ਜੇਲ੍ਹ ਸੁੱਟਿਆ ਆ ਈਡੀ ਦੇ ਰਾਹੀਂ, ਇਹ ਉਹਦੇ ਖਿਲਾਫ ਇੱਕ ਪ੍ਰਤੀਰੋਧ ਹੈ, ਉਹਦੇ ਖਿਲਾਫ ਇੱਕ ਗੁੱਸਾ ਆ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ।